ਇੱਥੇ ਕੈਨੇਡਾ, ਇੱਥੇ ਅਮਰੀਕਾ।
ਆ ਬਣਾ ਉਹਦੀ ਦੇ, ਬਣਾ ਉਹਦੀ ਦੇ।
ਲੈ ਕੰਮ ਨੇੜੇ ਆ, ਪਰ ਕਿਹੜਾ ਨੇੜੇ ਆ।
ਅਜੇ ਘੰਟਾ ਨਹੀਂ ਬਣਦੀ ਹੁੰਦਾ ਭਰਾਵਾ।
ਪਦੀਨਾ ਪੈ ਜਾਂਦਾ।
ਹੁਣ ਨਾ ਇੰਨੀ ਅੱਗ ਲੱਗੀ ਹੋਈ, ਸਾਰਿਆਂ ਨੇ ਕਮਲੇ ਹੋ ਜਾਣ ਇੱਥੇ।
ਨਹੀਂ
ਆਹ ਸਰਦਾਰ ਨੇ ਨਾ ਸਾਰਿਆਂ ਨੂੰ ਕਮਲੇ ਕਰਨੇ ਮੈंने ਕਿ ਹਰੀ ਕਰਤਾ ਸਾਰਾ।
ਰੁਪਿੰਦਰ, ਉਹ ਕਿਹੜੀ ਹੈ ਸੁਨਹਿਰੇ ਤੇ ਬਿਜੀਆਂ ਪਾਈ ਸੀ, ਉਹ ਵਾਲੀ
ਓਏ ਆ ਤਾਂ ਗਿਆ।
ਗੱਜੀ ਦੇ ਚਿਹਰੇ ਤੇ ਗਲੋ ਦੇਖ ਮਾੜੀ, ਗਲੋ ਚੈੱਕ ਕਰ ਗੱਜੀ ਦੇ।
ਗੱਜੀ ਕਿਵੇਂ ਆਏ?
Sukha zero ਤਿੰਨ ਜ਼ੀਰੋ ਸੱਤ ਵਾਲਾ।
ਪਾਰਟੀਆਂ ਜਮਾਂ ਕਹਿੰਦੇ ਕੁੰਡਾ। ਆਏ ਹਾਏ ਹਾਏ, ਇੱਧਰ ਹੀ ਦਿਖਾ ਦੇ ਸਮਗਰੀ।
ਜੋਦੇ ਤੇ
ਕਹਿੰਦੇ ਐ ਸਾਡੀਆਂ ਜਿਹੜੇ ਕੀ ਨੇ ਦੂਜੀਆਂ
ਸਗਰ ਮਗਰੀ
ਤਮਾਸ਼ਾ
ਭਸਮਾਂ, ਸਾਡੀਆਂ ਭਸਮਾਂ ਭਸਮਾਂ ਇਹਦੇ ਚ ਹੈ। ਤਗੜੀ ਭਸਮ ਪਰਲੇ ਪਾਸੇ ਹੈ।
ਝੱਗਣ ਵਾਲਾ
ਇੱਥੇ ਇੱਥੇ ਬੈਠ ਗਏ।
ਹੋਰ ਅੰਦਰ ਕਿੱਥੇ ਬੈਠਾ ਆਪਾਂ?
ਜੰਗੀ ਪਹਿਲੇ ਇਹ ਮਾਹੌਲ ਪੂਰਾ ਬਣ ਜਾਣਾ।
ਚੱਕ ਵੀ ਰੌਣਾ ਨੇੜੇ ਆ।
ਇੱਧਰੋਂ ਮਾੜਾ ਜਿਹਾ ਤੂੰ ਗੱਜੀ ਇੱਧਰੋਂ ਕਹਿੰਦੇ ਐ ਹੈ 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 ਹੈ।
ਮੰਜਾ ਕਰਨਾ
ਜਕਾਰੇ ਲਾ ਵੀ ਨਿਹਾਲ ਹੋ ਜਾਏ।
ਰਗੜਾ ਤੇ ਰਗੜੇ ਸ਼ੁਰੂ ਹੋਣ ਜਾ ਰਹੇ ਨੇ।
ਬੰਦੇ ਹੀ ਲੱਭ ਲੈ ਕਿੰਨੇ ਆ।
ਢਾਈ।
ਉਹ ਸਾਨ ਵਾਲੀ ਪਾਈ ਸਮਾਨ।
ਬਦਾਮ ਕੁੱਟ
ਓਏ ਚਾ ਚੋਬ ਚਰਨ ਪਰੇ ਕਰਵਾ ਆਪਦੇ ਮਾੜੇ ਪੈਰ ਪਰੇ ਕਰ।
ਚੱਲ ਬਈ ਅੱਜ ਪ੍ਰਗਟ ਲਓ ਤੇ ਅਗਲਾ ਅਗਲਾ ਮੇਰੇ ਲੋੜ ਸਾਰਾ ਹੈ। ਲਓ ਹੀ ਕਹਿੰਦੇ ਕੰਮ ਹੋਰ ਹੋਣ ਲੱਗਾ।
ਗਾਣੇ ਚੱਲੀ ਜਾਂਦਾ।
ਗੱਜੀ ਗੱਜੀ ਹੈਂ ਗੱਜੀ ਨਾ ਗੋਰਾ ਹੁੰਦਾ ਰਾਜ ਦੱਸ ਦੇ ਮੈਨੂੰ ਇੱਕ ਵਾਰੀ।
ਛੱਡਾਈ
ਆ ਆ ਰੇ ਆ ਗਲੋ ਲਿਆਊਗਾ ਮੂੰਹ ਤੇ।
ਸਾਲਾ ਫੇਰ ਲਵਲੀ ਵੀ ਤੇਰੇ ਅੱਗੇ ਹੱਥ ਜੋੜ ਗਈ ਕੰਪਨੀ। ਆਹ ਤੇਰੇ ਮੂੰਹ ਤੇ ਗਲੋ ਲਿਆਊਗਾ, ਸੱਚੀ ਗੱਲ। ਗੁਲਾਬ ਦੀਆਂ ਪੱਤੀਆਂ ਕਰਕੇ ਤੇਰਾ ਮੂੰਹ ਨਹੀਂ ਆਉਂਦਾ ਕਦੇ ਵੀ। ਲੈ ਕੰਮ ਨੇੜੇ ਆ, ਪਰ ਕਿਹੜਾ ਨੇੜੇ ਆ।
ਅਜੇ ਘੰਟਾ ਨਹੀਂ ਬਣਦੀ
ਹਾਏ ਲਾਲਾ ਸਾਰੇ ਬਹਿ
ਆਈਡੀਆ ਲਾਲਾਂ ਕਹਿੰਦਾ ਡਿੱਗੀ ਜਾਂਦੀਆਂ, ਕਹਿੰਦਾ ਪ੍ਰਗਟ ਆਈ ਕੱਢ ਕੇ ਜੋ ਜੋ ਨਿਚੋੜ ਦੇ।
ਗਿਆਰਾਂ ਵਜੇ ਬਾਰਾਂ ਵਜੇ ਤੱਕ।
ਤੇ ਗਿੱਟ ਗਿੱਟੇ ਤੱਕ ਲਾਲਾਂ ਜਾਂਦੀਆਂ, ਕੱਢ ਜਾਏ ਸਾਂਭਲਾ। ਆ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ।
ਹੁੰਦਾ ਭਰਾਵਾ।
ਪਦੀਨਾ ਪੈ ਜਾਂਦਾ।
ਹੁਣ ਨਾ ਇੰਨੀ ਅੱਗ ਲੱਗੀ ਹੋਈ, ਸਾਰਿਆਂ ਨੇ ਕਮਲੇ ਹੋ ਜਾਣ ਇੱਥੇ।
ਨਹੀਂ, ਜੇ ਕੋਈ ਜੇ ਕੋਈ ਕਮਲਾ ਹੈਗਾ ਮੈਨੂੰ ਡੈ ਪਏ ਬਸ।
ਗੱਜੀ ਯਾਰ ਗੱਜੀ ਗ- ਗੱਜੀ ਕੰਧਾਂ 'ਚ ਵੱਜਦਾ ਫਿਰੂਗਾ।
ਮੇਰਾ
ਸਾਲਿਆ ਤਾਂ ਭੈਣ ਦਾ ਝੋਨੇ ਦੀ ਪਰਾਲੀ ਚੱਕੀ ਫਿਰਦਾ।
ਉਹ ਕੁਛ ਨਹੀਂ ਹੁੰਦਾ, ਸਿੱਟਦੇ ਯਾਰ।
ਪੁਦੀਨਾ ਪੈ
ਨਹੀਂ, ਇਧਰ ਮੂੰਹ ਕਰੀ, ਕਣਕਾਂ ਦਾ ਹੀ ਵੱਢ ਕੇ ਝੋਨੇ ਦੀ ਪੈਲੀ ਕਿੱਧਰ।
ਓਏ ਆ ਮੈਂ ਤੁਸੀਂ ਪਤਾ ਨੀ ਕੀ ਭੈਣ ਆ, ਮੈਨੂੰ ਮੇਰੇ ਪੱਤੇ ਪਤਾ ਨੀ ਕੀ ਹੈ।
ਨਹੀਂ ਨਹੀਂ, ਇਧਰ ਕਾਈ ਇਹ ਤਾਂ ਚੀਜ਼ ਹੈ ਇਹਦੇ ਵਿੱਚ।
ਪੁਦੀਨਾ ਪੁਦੀਨਾ ਪੈ ਹਾਂ
ਵੈਸੇ ਸਹੀ ਰੋਲ ਇਸੇ ਦਾ ਹੀ ਆ।
ਹਾਂ ਹਾਂ।
ਹਾਂ, ਨਹੀਂ ਨੀਕੂ ਆ।
ਬੱਲੇ ਵੀਡੀਓ ਕਾਲ ਲਾਉਣਾ ਮੁਗੋ ਨੈਟ ਨਹੀਂ ਸਾਲੇ ਹੋ ਰੀਚਾਰਜ ਨਹੀਂ।
ਉਹ ਤੂੰ ਆ ਛੱਡ ਲਾ ਤੂੰ ਭੈਣ ਚੋਦ।
ਵਾਈਫਾਈ ਚੱਕੀ ਨਾ ਨਾ ਉਹ ਚੱਲੂ ਥੋੜੇ ਜਿਹਾ ਮਤਲਬ ਚੱਲੀ ਜਾਂਦਾ ਵੈਸੇ ਸਕਰੀਨ ਆਉਂਦੀ ਪਈ ਆ।
ਕੋਈ ਨਹੀਂ, ਛੱਡ ਲਾ ਰਗੜ ਕੇ ਬੁੱਢੇ, ਕੀ ਗੱਲ ਹੈ?
ਖੜ ਜਾ ਖੜ ਜਾ ਖੜ ਜਾ।
ਅੱਲਾ ਸ਼ੇਰੀ ਜ਼ੋਰ ਮਾਰੋ।
ਜੇ ਤਾਂ ਚਿੱਟਾ ਜਾਣਾ ਮਾਰ।
ਇੱਥੇ ਕੈਨੇਡਾ, ਇੱਥੇ ਅਮਰੀਕਾ।
ਆਪਣਾ ਉਹਦੀ ਤੇ ਬਣਾ ਉਹਦੇ ਤੇ।
ਆਜੋ ਆਜੋ, ਜਿਹਨੇ ਝੂਟਾ ਲੈਣਾ ਜਹਾਜ਼ ਦਾ, ਆਜੋ, ਪਹੁੰਚੋ ਪਹੁੰਚੋ। ਆਹ ਸਰਦਾਰ ਨੇ ਨਾ ਸਾਰਿਆਂ ਨੂੰ ਕਮਲੇ ਕਰਨੇ ਵਾਲੇ ਵੀ ਹਰੀ ਕਰਤਾ ਸਾਰਾ।
ਰੁਪਿੰਦਰ, ਉਹ ਕਿਹੜੀ ਐ ਸੁਨਹਿਰੇ ਤੇ ਬਿਜੀਆਂ ਪਾਈ ਵੀ ਉਹ ਵਾਲੀ?
ਓਏ ਸਾਡੇ ਨਾ, ਹੈਲੋ, ਇਹਨੇ ਹਰਾ ਕਰਤਾ ਸਾਰਾ ਕੰਮ। ਮੈਂ ਤੁਹਾਨੂੰ ਦੱਸਤਾ ਵੀ ਜੇ ਤੁਹਾਨੂੰ ਕੋਈ ਹੋਇਆ ਆਓ ਮੰਜੇ ਤੇ ਪੈ ਜਾਣਾ, ਹਿੱਲਣਾ ਨਹੀਂ ਕਿਸੇ ਨੇ। ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਗਲੀਆਂ 'ਚ ਫੜ ਕੇ ਨਹੀਂ ਲਿਆਉਣੇਗੇ।
ਆ ਮਾਰੀ ਨਾ ਲੜ ਲਈ ਹੈਗੀ ਯਾਰ ਪਾਵਰ।
ਕੋਹ ਨਹੀਂ ਦਾ ਸਰਾ ਚੀਜ਼ ਆ ਬਈ ਇਹ ਠੰਡ ਤੋਂ।
ਠੰਡ ਹੈ, ਠੰਡੀ ਕਰ ਦੂ।
ਆ ਜਿਹੜੀ ਗਰਮੀ ਆ ਨਾ, ਬਰਫ਼ ਡਿੱਗ ਜਾ
ਕਲਾ ਕੇ ਠੰਡ ਪਾ, ਠੰਡ ਪਾ।
ਬਾਹਰ ਬਰਫ
ਆ ਲੱਗੀ ਜਿਵੇਂ ਗੜੇ ਡਿੱਗਦੇ ਹੁੰਦੇ ਦੁੱਧ ਤੇ।
ਕਹਿੰਦਾ ਸੁੱਖਿਆ ਤੇਰਾ ਬੂਟਾ, ਲੱਖ ਲੱਖ ਦੀ ਤੇਰੀ ਪੀਣੀ ਤੇ ਕਰੋੜ ਕਰੋੜ ਦਾ ਤੇਰਾ ਝੂਟਾ।
ਜ਼ਿਮੀਦਾਰ
ਅੜਿਆ ਨਹੀਂ ਨਾ ਪਰ
ਆ ਲੱਗਦਾ
ਸਾਡਾ
ਯਾਰ ਬਰਫ ਲੱਗ ਬਰਫ ਥੋੜੀ ਉਹ
ਨਹੀਂ ਨਹੀਂ, ਇਹ ਚੋਂ ਪਾਣਾ ਪਾਣੀ, ਇਹ ਚੋਂ ਇੱਧਰ ਪਾਲਾ ਮਾੜਾ ਜਿਹਾ, ਇਹ ਚੋਂ ਪਾਲਾ ਪ੍ਰਗਟ ਉਹ ਖੜਤਾ ਜਾ।
ਭਰਾ ਬਰਫ਼ ਬਹੁਤ ਆ। ਉਹ ਨਹੀਂ, ਬਸ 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 ਬਸ, ਉਹ ਨਾ ਆਹ ਦਵਾਈ ਮਾਂ ਪਿਓ ਤੋਂ ਕੁਛ ਨਹੀਂ।
ਮੋਦੀ ਨਹੀਂ ਹਾਰਦਾ। ਮੋਦੀ।
ਦੇ ਯਾਰ, ਅੰਦਰ ਵੋਟਾਂ
ਹਾਏ ਹਾਏ, ਠੰਡਾ ਠੰਡਾ ਹੈ।
ਵੋਟਾਂ ਤੈਨੂੰ ਕਿਵੇਂ ਪਤਾ ਗਿਣਤੀ ਤੋਂ ਬਾਅਦ
ਕੀ ਕੱਢੀ ਜਾਂਦਾ ਬਾਹਰ?
ਪਤਾ ਤੁਹਾਨੂੰ ਲੱਗਣਾ ਨਹੀਂ ਗੱਜੀ, ਪਤਾ ਪਤਾ ਨਹੀਂ ਕੀ ਚੱਕਰ, ਸਾਰਿਆਂ ਦੇ ਚਿਹਰੇ ਤੇ ਸਮੈਲ ਜੀ ਹੋਈ ਜਾਂਦੀ ਹੈ ਕਿ ਸਾਰਾ ਠੀਕ ਹੈ। ਆਹ ਉਹੀ ਹੱਸੀ ਅੰਦਰ ਗੱਲ ਹੈਗੀ ਕੋਈ ਹੱਸਣ ਵਾਲੀ ਵਾਲਾ ਸੱਚੀ।
ਨਹੀਂ ਤੂੰ ਨਹੀਂ, ਆ ਤਾਂ ਗਿਆ।
ਨਹੀਂ ਭਾਈ।
ਆ ਤਾਂ ਗਿਆ।
ਗੱਜੀ ਦੇ ਚਿਹਰੇ ਤੇ ਗਲੋ ਦੇਖ ਮਾਰੀ,
ਉਹ ਤੇਰੀ ਗੱਡੀ ਹੈ, ਗੱਡੀ ਵੀ ਚੱਲਦਾ।
ਗਲੋ ਚੈੱਕ ਕਰ ਗੱਜੀ ਦੇ।
ਗੱਜੀ ਕਿਵੇਂ ਆਏ? ਆ ਤੈਨੂੰ ਕੀ ਹੋਇਆ? ਤੂੰ ਕਿਉਂ ਹੱਸੀ ਜਾਂਦਾ ਯਾਰ?
ਉਹ ਪਾਣੀ ਆ ਗਿਆ ਅੱਖਾਂ 'ਚ।
ਇੱਧਰ ਜਾ ਕੀ ਇੱਧਰ ਅੱਖਾਂ 'ਚ ਪਾਣੀ ਆ ਗਿਆ ਤੇਰੇ ਓਏ।
ਬਾਅਦ ਚ ਰੱਖਣਾ ਤਾਂ ਨੀ ਤੂੰ
ਉਹ ਨਹੀਂ ਕੁਛ ਇੰਨੀ ਕਿਹੜਾ ਦਾ।
ਆ ਲੈ ਆ ਲੈ ਆ ਤੇ ਬਾਟੀ ਫੜਾ ਜੀ ਯਾਰ ਡੈਡੀ ਯਾਰ।
ਹਾਂ,
ਹਾਂ ਹਾਂ, ਵੀਡੀਓ ਬਣਾਈ ਨੇ।
ਪਟਕਾ ਪੁਟਕਾ ਚੱਕਦੇ ਫਿਰਦੇ ਆ।
ਇਹ ਜਹਾਜ਼ ਨਹੀਂ, ਇਹ ਮੋਟਰਸਾਈਕਲ ਹੈ।
ਉਹ ਸਾਡਾ ਤਾਂ ਇਹੀ ਜਹਾਜ਼ ਹੈ।
ਪ੍ਰੇਮ ਢਿੱਲੋਂ ਨਹੀਂ।
ਅੱਖਾਂ ਤਾਂ ਤੇਰੀਆਂ ਉੱਡ ਗਈਆਂ ਚਾਕੀ।
ਹਾਂ, ਤੂੰ ਗਾ ਸ਼ੁਰੂ ਕਰ।
ਭਾਂ ਹੀਰੋ ਇੰਡੀਆ।
ਇਹਨੂੰ ਵੋਟਾਂ ਦੀ ਪਈ ਹੈਗੀ ਆ, ਚੁੱਪ ਕਰ ਜਾ ਭਰਾਵਾ, ਜਿੱਤ ਦਾ ਜਿਹੜਾ ਜਿੱਤ ਰਿਆਂ ਦੋ। ਚਲੋ ਵੀ ਕਹਿੰਦੇ ਚੱਲਦੇ ਚੱਲਦੇ ਵਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਅਗਲੇ ਐਤਵਾਰ ਕਹਿੰਦੇ ਫੇਰ ਮਾਹੌਲ ਬਣਾਵਾਂਗੇ। ਤੇ ਜੇ ਕੋਈ ਇਹਨਾਂ ਨੇ ਲੱਛਣ ਲੁੱਛਣ ਕੀਤੇ ਉਹ ਵਿੱਚ ਐਡ ਕਰ ਦੂੰਗਾ, ਤੇ ਨਹੀਂ ਚੈਨਲ ਨੂੰ ਸਬਸਕ੍ਰਾਈਬ। ਅਗਲੇ ਵਲੌਗ 'ਚ ਮਿਲਦੇ ਆਂ, ਬਾਏ ਬਾਏ।
ਚਲੇ ਗਿਆ ਬਾਬੀ।